ਇਹ ਕੀ ਕੰਮ ਕਰਵਾਦਾ ਹੈ? ਅੰਦਰ ਬਾਹਰ ਲੈਵੇ ਨਾ ਹੈ, ਅੰਦਰ ਬਾਹਰ ਲੈਵੇ। ਸਾਡਾ ਜਿਹੜਾ ਆਪਣਾ ਐਮਸੀ ਹੈ ਨਾ, ਆਪਣਾ, ਉਹਨੇ ਇੱਟਾਂ ਹੀ ਲਵਾਈ ਦੀਆਂ, ਦੂਸਰੀਆਂ ਇੱਟਾਂ ਕਿੱਥੇ ਨਾ ਕਿੱਥੇ ਨਾ ਇੱਟਾਂ। ਕੀ ਹਾਲ ਹੈ ਗਲੀਆਂ ਦਾ? ਕੀ ਹਾਲ ਹੈ ਇਸ ਥੜੇ ਦਾ?
ਕਿ ਗਲੀਆਂ 'ਚ ਜਿਹੜੇ ਸੀਵਰੇਜ ਪਏ ਹੋਏ ਆ, ਉਹ ਉੱਚੇ ਨੀਵੇਂ ਹੈ, ਜਿਨ੍ਹਾਂ ਦੀ ਵਜ੍ਹਾ ਨਾਲ ਗਲੀਆਂ 'ਚ ਅਗਰ ਪਾਣੀ ਖੜਾ ਹੈ ਤਾਂ ਉਹਦੇ ਠੇਡੇ ਲੱਗਦੇ ਹੈ।
ਜਿਹੜਾ ਸਾਡੇ ਬਾਰਿਸ਼ਾਂ ਦਾ ਪਾਣੀ ਆਉਂਦਾ ਹੈ, ਉਹਦਾ ਵੀ ਕੋਈ ਸੁਵਿਧਾ ਨਹੀਂ ਆ ਸਾਨੂੰ, ਤੇ ਨਾ ਹੀ ਸਾਨੂੰ ਚੱਲਣੇ ਫਿਰਨੇ ਦੀ। ਬਿਮਾਰ ਸਮਾਰ ਬੰਦਾ ਹੋਈ ਆ, ਤੁਸੀਂ ਦੇਖੋ ਇੱਥੇ ਕਿੱਦਾਂ ਅਸੀਂ ਜਾਈ ਸਕਦੇ ਆ, ਕਿੱਦਾਂ ਮੋਟਰ ਗੱਡੀ ਵੀ ਚਲਾਣੀ ਹੋ ਤਾਂ ਕਿੱਦਾਂ ਅਸੀਂ ਕਰ ਸਕਦੇ ਆ?
ਮਸ਼ੀਨ ਮਿਲੀ ਹੈ, ਬਾਜ਼ਾਰ ਜਾਂਦੇ ਆ ਕਦੇ ਉਹ ਹਫ਼ਤੇ ਮਹੀਨੇ ਬਾਅਦ, ਉਹਨਾਂ ਨੂੰ ਗੱਲਬਾਤ ਕੋਈ ਨਹੀਂ ਕਰਦੇ ਆ। ਜਿਹੜੇ ਪਿੰਡ ਦੀ ਗਲੀਆਂ ਬਣੇ ਦੀਆਂ ਪੱਕੀਆਂ, ਉਹ ਪੁੱਟ ਪੁੱਟ ਕੇ ਦੁਬਾਰਾ ਦੋ ਦੋ ਤਿੰਨ ਤਿੰਨ ਵਾਰੀ ਬਣਾਤੀਆਂ। ਇੱਧਰ ਕੋਈ ਧਿਆਨ ਨਹੀਂ ਕਰਦਾ।
ਵੀ ਇਹ ਜਿਹੜੇ ਟੋਏ ਟਾਏ ਆ, ਗਲੀਆਂ ਟੁੱਟੀਆਂ, ਗੁਰਦੁਆਰੇ ਤੱਕ ਬਣ ਜਾਣ। ਮੈਨੂੰ ਹੁਣ ਵੀ ਇਹ ਆ ਵੀ ਖੁਸ਼ੀ ਵੀ ਸਾਰੀ ਦੁਨੀਆ ਨੂੰ, ਬਜ਼ੁਰਗਾਂ ਬਾਰੇ ਲੰਘਦੇ ਜਿਹੜੇ ਆ, ਇਹ ਵੀ ਚੱਜ ਨਾਲ ਲੰਘ ਜਾਣ, ਟੇਡੇ ਟੁੱਡੇ ਨਾ ਖਾਣ।
ਤੁਸੀਂ ਦੱਸਣਾ ਸੀਗਾ ਕਿ ਇਹ ਦੇਖੋ ਤੁਸੀਂ ਕਿਉਂ, ਕੀ ਗੱਲ ਕੀਤੀ?
ਤੁਹਾਨੂੰ ਨਹੀਂ ਲੱਭਦਾ ਕੀ ਹੈ? ਦੇਖੋ।
ਇਹ ਤੁਸੀਂ ਕਹਿ ਰਹੇ ਹੋ ਨਾ ਟੁੱਟੀਆਂ ਹੋਈਆਂ, ਪਹਿਲਾਂ ਆਫ ਕੈਮਰਾ ਗੱਲ ਕੀਤੀ। ਸਾਨੂੰ ਤਾਂ ਲੱਭੀਆਂ ਹੋਈਆਂ, ਸਾਨੂੰ ਤਾਂ ਲੱਭੀਆਂ ਹੋਈਆਂ। ਤੁਸੀਂ ਪਹਿਲਾਂ ਕਹਿ ਰਹੇ ਹੋ ਕਿ ਬਣੀਆਂ ਹੋਈਆਂ, ਬਟ ਹੁਣ ਤਾਂ ਸਭ ਕੁਝ ਹਾਲਾਤ ਇਦਾਂ ਦੇ ਦੇਖਣ ਨੂੰ ਮਿਲਦੇ ਪਏ ਆ। ਹੁਣ ਉਹ ਬੋਲੇ ਤਾਂ ਤੁਸੀਂ ਵੀ ਬੋਲ ਪਏ ਹੁਣ।
ਇੱਕ ਤੇ ਬਦਲਾਖੋਰੀ ਹੈ ਸਿਰਫ ਜ਼ਿਆਦਾ ਦੇਖਣ ਨੂੰ ਮਿਲ ਰਹੀ, ਤੇ ਦੂਸਰਾ ਮਿਲ ਰਿਹਾ ਕਿ ਠੱਗੀ ਠੋਰੀ ਵਾਲਾ ਕੰਮ ਜਿਹੜਾ ਕਿ ਪਹਿਲੇ ਘੱਟ ਮਿਲਦਾ ਸੀ ਦੇਖਣ ਨੂੰ।
ਉਹ ਧੀਰੇ ਧੀਰੇ ਹੀ ਹੋਣਾ ਹੈਗਾ। ਪਹਿਲੇ ਕਿੰਨੇ ਚਿਰਾਂ ਦਾ ਗਲੀਆਂ ਦਾ ਕੰਮ ਨਹੀਂ ਲੱਗਦਾ ਪਿਆ ਸੀ, ਹੁਣ ਧੀਰੇ ਧੀਰੇ ਗਲੀਆਂ ਦਾ ਕੰਮ ਲੱਗ ਰਿਹਾ ਹੈ। ਨਾਲੇ ਬਰਸਾਤ 'ਚ ਥੋੜਾ ਘਾਹ ਘੂਹ ਤਾਂ ਹੋ ਹੀ ਜਾਂਦਾ। ਸਾਫ ਸਫਾਈ ਡੇਲੀ ਆਉਂਦੇ, ਡੇਲੀ ਸਾਫ ਸਫਾਈ ਕਰਨੇ ਨਾਲ ਸਫਾਈ ਵਾਲੇ ਆਉਂਦੇ ਆ।
ਸੋ ਇਹ ਸੀਗਾ ਵਾਰਡ ਨੰਬਰ 47, ਜਿੱਥੇ ਸਾਡੇ ਖਾਸ ਪ੍ਰੋਗਰਾਮ ਸੁਣੋ ਜਨਾਬ ਦੇ ਵਿੱਚ ਲੋਕਾਂ ਨਾਲ ਰੂਬਰੂ ਹੋਏ, ਜਿੱਥੇ ਲੋਕਾਂ ਦੀਆਂ ਸਮੱਸਿਆ ਜਿਹੜੀਆਂ ਸੁਣੀਆਂ ਗਈਆਂ। ਸਮੱਸਿਆ ਜਿਹੜੀਆਂ ਉਹੀ ਪਹਿਲੀਆਂ ਸੀਗੀਆਂ ਮੁੱਢਲੀਆਂ ਜਿਹੜੀਆਂ, ਚਾਹੇ ਉਹ ਤਾਰਾਂ ਦੀਆਂ ਲਟਕਦੀਆਂ ਤਾਰਾਂ ਨੂੰ ਸੀਗੀਆਂ, ਕੂੜੇ ਕਰਕਟ ਦੇ ਢੇਰ ਨੂੰ ਸੀਗੀਆਂ, ਪਾਣੀ ਦੀਆਂ ਸਮੱਸਿਆ ਨੂੰ ਸੀਗੀਆਂ ਤੇ ਗਲੀਆਂ ਨਾਲੀਆਂ ਦੀਆਂ ਸੀਗੀਆਂ। ਦੂਜੇ ਪਾਸੇ ਜਦੋਂ ਐਮਸੀ ਸਾਹਿਬ ਨਾਲ ਗੱਲਬਾਤ ਕੀਤੀ ਗਈ, ਰਿਤਿਕਾ ਚੌਧਰੀ ਨਾਲ ਗੱਲਬਾਤ ਕੀਤੀ ਗਈ, ਤੇ ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੀ ਟਰਮ ਨਾਲ ਜ਼ਿਆਦਾ ਹੁਣ ਜਿਹੜੇ ਉਹਨਾਂ ਦੇ ਟਾਈਮ ਦੇ ਵਿੱਚ ਜਿਹੜੇ ਕੰਮ ਕੀਤੇ ਗਏ ਨੇ, ਆਪਣੇ ਵਾਰਡ ਦੇ ਵਿੱਚ ਕੀਤੇ ਗਏ ਨੇ ਤੇ ਰਹਿੰਦੇ ਸਮੇਂ ਦੇ ਵਿੱਚ ਹੋਰ ਕੰਮ ਜਿਹੜੇ ਉਹਨਾਂ ਵੱਲੋਂ ਸ਼ੁਰੂ ਕੀਤੇ ਗਏ ਨੇ, ਬਹੁਤ ਹੀ ਜਲਦੀ ਜਿਹੜੇ ਪੂਰੇ ਕੀਤੇ ਜਾਣਗੇ। ਜਿੱਥੇ ਲੋਕਾਂ ਵੱਲੋਂ ਵਾਰਡ ਨੰਬਰ 47 ਦੇ ਲੋਕਾਂ ਵੱਲੋਂ ਕੂੜੇ ਕਰਕਟ ਦੇ ਢੇਰ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਸੀ, ਉੱਤੇ ਐਮਸੀ ਸਾਹਿਬ ਦਾ ਜਵਾਬ ਸੀਗਾ ਕਿ ਉਹ ਵਾਰਡ ਨੰਬਰ 44 ਦੇ ਵਿੱਚ ਪੈਂਦਾ, ਜਦਕਿ ਉਹ ਵਾਰਡ ਨੰਬਰ 47 ਦੇ ਵਿੱਚ ਨਹੀਂ ਸੀ। ਦੂਜਾ ਲੋਕਾਂ ਦੀ ਸਮੱਸਿਆ ਸੀ ਕਿ ਲਟਕਦੀਆਂ ਤਾਰਾਂ ਨੂੰ ਲੈ ਕੇ, ਜਿੱਥੇ ਲੋਕੀ ਜਿਹੜੇ ਕਾਫੀ ਪਰੇਸ਼ਾਨ ਸਨ। ਉੱਥੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, MH Punjab channel ਦੇ ਮਾਧਿਅਮ ਰਾਹੀਂ ਬਿਜਲੀ ਵਿਭਾਗ ਵਾਲਿਆਂ ਨੂੰ request
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਕਰਨਾ ਚਾਹੁੰਦੇ ਹਾਂ ਕਿ ਇਸ ਸਮੱਸਿਆ ਦਾ ਹੱਲ ਜਿਹੜਾ ਜ਼ਰੂਰ ਕੀਤਾ ਜਾਵੇ। ਸੋ ਆਓ ਸੁਣਾਦੇ ਹਾਂ ਵਾਰਡ ਨੰਬਰ 47 ਦੇ ਲੋਕਾਂ ਦਾ ਕੀ ਕੁਝ ਕਹਿਣਾ ਔਰ ਦੂਜੇ ਪਾਸੇ ਐਮਸੀ ਰਿਤਿਕਾ ਚੌਧਰੀ ਹੋਣਾਂ ਦਾ ਕੀ ਕੁਝ ਕਹਿਣਾ। ਇਹ ਕੀ ਸਮੱਸਿਆ ਹੈਗੀ ਹੈ?
ਇਹ ਗਲੀਆਂ ਦੇਖੋ ਹਾਂ, ਤੁਹਾਡਾ ਗਲੀਆਂ ਬਣੀਆਂ ਨਾ, ਬਣਨੀ ਚਾਹੀਦੀਆਂ ਨੇ, ਗਲੀ ਬਣਨੀ ਚਾਹੀਦੀ ਹੈ ਠੀਕ।
ਕਿੰਨੀ ਦੇਰ ਤੋਂ ਸਮੱਸਿਆ ਆ ਰਹੀ ਹੈ?
ਹੋਈ ਹੈ ਨਾ 2-3 ਸਾਲ ਹਨੀ, 2-3 ਸਾਲ ਜ਼ਿਆਦਾ ਹੋਈ ਹੈ ਨਾ। ਨਹੀਂ, ਇਹ ਸ਼ੁਰੂ ਤੋਂ ਲਈ ਹੋਈ ਹੈ, ਸ਼ੁਰੂ ਤੋਂ ਲਈ ਆਹੋ, 2-3 ਸਾਲ ਨਹੀਂ, ਸ਼ੁਰੂ ਤੋਂ ਲਈ ਹੈ।
ਕਦੀ ਕਿਸੇ ਨੇ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਹਾਡੇ ਵੱਲੋਂ ਕਿਹਾ ਨਹੀਂ ਗਿਆ ਕਿਸੇ ਨੂੰ ਕਿ ਇਹਦੀ ਗਲੀ ਦੀ ਜਿਹੜੀ
ਨਹੀਂ, ਸ਼ੁਰੂ ਤੋਂ ਲਈ ਹੈ, ਠੀਕ ਹੈ, ਸ਼ੁਰੂ ਤੋਂ ਲਈ ਹੈ ਉਹਦੀ ਗਲੀ ਹੈ ਤਾਂ ਹੁਣ ਹਾਂ ਆਹੋ, ਹੁਣ ਤਾਂ ਹੁਣ ਠੀਕ ਕਰੋ, ਗਲੀਆਂ ਪੱਕੀਆਂ ਕਰੋ।
ਜਿਹੜਾ ਵੀ ਬੰਦੇ ਆਂਦੇ ਨੇ।
ਠੀਕ ਹੈ, ਤਾਂ ਲਗਾਤਾਰ ਲੋਕਾਂ ਵੱਲੋਂ ਸਮੱਸਿਆ ਜਿਹੜੀ ਦੱਸੀ ਜਾ ਰਹੀ ਹੈ। ਮਾਤਾ, ਕੀ ਨਾਂ ਆਪਣਾ?
ਰੇਖਾ ਦੇਵੀ।
ਤੇ ਕੀ ਸਮੱਸਿਆ ਹੈਗੀ ਤੁਹਾਨੂੰ?
ਸਮੱਸਿਆ ਇਹੋ ਹੀ ਹੈ ਕਿ ਸਾਡੇ ਕੋਲ ਨਾ ਚਲੋਂਦਾ ਤੇ ਨਾ ਕਿਛ, ਅਸੀਂ ਆਈ ਜਾਈ ਨਹੀਂ ਸਕਦੇ ਆ। ਸਾਡਾ ਇੰਨਾ ਬੁਰਾ ਹਾਲ ਆ ਕਿ ਸਿਆਣੇ ਬੰਦੇ ਆ, ਸਾਡੇ ਕੋਲ ਚਲੋਂਦਾ ਨਹੀਂ ਹੈ, ਲੱਤਾਂ ਸਾਡੀਆਂ ਨਹੀਂ ਚੱਲਦੀਆਂ। ਅਸੀਂ ਜਿਹੜਾ ਵੀ ਮਿਨਿਸਟਰ ਆਉਂਦੇ ਆ, ਜਿਹੜਾ ਵੀ ਵੋਟ ਲੈਣ ਆਉਂਦੇ ਆ, ਅਸੀਂ ਸਾਰੇ ਸਮੱਸਿਆ ਦੱਸਦੇ ਆ, ਸਾਡੀ ਇਹ ਸਮੱਸਿਆ ਹੈ ਕਿ ਸਾਡਾ ਰਸਤਾ ਜਿਹੜਾ ਸਾਫ਼ ਹੋਣਾ ਚਾਹੀਦਾ, ਬਣਨਾ ਚਾਹੀਦਾ ਹੈ, ਤੇ ਫਿਰ ਅਸੀਂ ਵੋਟ ਦਿੰਗੇ। ਜਦੋਂ ਵੋਟ ਲੈ ਲੈਂਦੇ ਆ ਤਾਂ ਕੋਈ ਵੀ ਨਹੀਂ ਦਿਖਦਾ ਇਹ ਕਿਹੜੀ ਸਮੱਸਿਆ।
ਤੁਹਾਡੇ ਵੱਲੋਂ ਸਮੱਸਿਆ ਦੱਸੀ ਜਾਂਦੀ ਹੈ ਉਹਨਾਂ ਨੂੰ, ਤੁਸੀਂ ਕਹਿ ਰਹੇ ਹੋ ਕਿ ਜਿਵੇਂ ਅਸੀਂ ਇਹ ਗੱਲ ਕੀਤੀ ਹੈ, ਕੀ ਆਸ਼ਵਾਸਨ ਦਿੱਤਾ ਜਾਂਦਾ ਉਹਨਾਂ ਵੱਲੋਂ, ਕੀ ਜਵਾਬ ਦਿੱਤਾ ਜਾਂਦਾ ਉਹਨਾਂ ਵੱਲੋਂ?
ਆਖਦੇ ਆ ਜਦੋਂ ਵੋਟ ਬਣੀਆਂਗੇ, ਅਸੀਂ ਬਣੀਆਂਗੇ ਤਾਂ ਤੁਹਾਡੀ ਗਲੀ ਜ਼ਰੂਰ ਬਣਾ ਦੇਂਗੇ, ਫਿਰ ਮਗਰੋਂ ਨਹੀਂ ਕੋਈ ਨਹੀਂ ਸਾਨੂੰ ਪੁੱਛਦਾ।
ਕਿੰਨੀ ਦੇਰ ਹੋ ਗਿਆ ਗਲੀ ਦੇ ਇਹੋ ਹਾਲਾਤ ਜਿਹੜੇ ਆ?
ਇਹੋ ਹੀ ਹਾਲਾਤ ਨੇ।
ਕਦੀ ਐਮਸੀ ਨਾਲ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਵਾਰੀ, ਜੇ ਜੋ ਵੀ ਕੋਈ ਆਉਂਦਾ, ਅਸੀਂ ਸਾਰਿਆਂ ਨੂੰ ਇਹ ਸਮੱਸਿਆ ਦੱਸਦੇ ਆ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਗਲੀ ਦੇ ਹਾਲਾਤ ਜਿਹੜੇ ਵੇਖਣ ਨੂੰ ਐਂ ਦੇ ਮਿਲਦੇ ਪਏ ਆ?
ਦੇਖ ਰਹੇ ਹੋ, ਇਹ ਤੁਸੀਂ ਦੇਖ ਹੀ ਰਹੇ ਹੋ ਵੀ ਕਿੱਦਾਂ ਦੇ ਹਾਲਾਤ ਹੈ ਇੱਥੇ। ਲੰਘਣ ਲਈ ਇੱਥੇ ਕੋਈ ਰਸਤਾ ਨਹੀਂ। ਦੇਖੋ ਪਾਣੀ ਪਾਣੀ ਸਾਰੇ, ਅੱਗੇ ਜਾ ਕੇ ਦੇਖੋ ਸਾਡੇ ਨਾਲ ਚਲੋ ਅੱਗੇ, ਸਾਡੇ ਅੱਗੇ ਘਰ ਹੈਗੇ, ਦੇਖੋ ਜਾ ਕੇ ਅੱਗੇ।
ਕਾਫੀ ਦੂਰ ਤੱਕ ਕਰਨ।
15 ਘਰ ਹੈ ਅੱਗੇ ਇੱਧਰ ਸਾਰੇ। ਹਰ ਵਾਰੀ ਇਹੀ ਕਹਿੰਦੇ ਵੀ ਜੋ ਵੀ ਕੋਈ ਮੰਤਰੀ ਆਂਦਾ, ਕੋਈ ਮਿਨਿਸਟਰ ਆਂਦਾ, ਬਣ ਜਾਣਗੀਆਂ ਗਲੀਆਂ, ਬਣ ਜਾਣਗੀਆਂ, ਕੋਈ ਨਹੀਂ ਬਣਾਉਂਦਾ।
ਤੇ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਵੀ ਜਿਹੜੀਆਂ ਗਲੀਆਂ ਗੁਲੀਆਂ ਬਣ ਜਾਣ, ਸਾਨੂੰ ਇਹੀ ਬੜਾ, ਇੰਨਾ ਹੀ ਬੜਾ ਵੀ ਜਿਹੜੀਆਂ ਗਲੀਆਂ ਪੱਕੀਆਂ ਹੋ ਜਾਣ ਸਾਡੀਆਂ।
ਕੀ ਲੱਗਦਾ ਨਹੀਂ ਹੈਗਾ ਕਿ ਜਿੱਦਾਂ ਤੁਸੀਂ ਕਹਿ ਰਹੇ ਕਿ ਅਸੀਂ ਮਿਲਣ ਦੀ ਕੋਸ਼ਿਸ਼ ਕਰਦੇ ਗਏ, ਜਦੋਂ ਵੋਟਾਂ ਦਾ ਟਾਈਮ ਆਉਂਦਾ, ਕਿਉਂਕਿ ਗਾਂਹ ਵੀ ਇਲੈਕਸ਼ਨ ਆਉਣ ਵਾਲੇ ਹੈਗੇ ਨੇ, ਕੀ ਲੱਗਦਾ ਕਿ ਕਿਵੇਂ ਦਾ ਸਾਡਾ ਜਿਹੜਾ ਵੀ ਅਸੀਂ ਕੋਈ ਲੀਡਰ ਚੁਣਾਂਗੇ, ਕੋਈ ਵੀ ਚੁਣਾਂਗੇ, ਕਿਵੇਂ ਦਾ ਹੋਣਾ ਚਾਹੀਦਾ ਜਿਹੜਾ ਇਸ ਵਾਰਡ ਦਾ ਸੁਧਾਰ ਕਰ ਸਕੇ?
ਉਦੋਂ ਹਾਂਜੀ। ਸੁਧਾਰ ਕਰ ਸਕੇ ਹਰ ਤਰ੍ਹਾਂ ਦੀ। ਜੇ ਇੱਥੇ ਹੈ, ਜਿੱਦਾਂ ਹੁਣ ਇਹ ਗਲੀਆਂ ਨਾਲੀਆਂ ਦਾ ਕੰਮ ਹੈ, ਪਿੰਡ ਦੇ ਵਿੱਚ ਹੀ ਕੰਮ ਹੁੰਦਾ, ਬਾਹਰ ਕਿਉਂ ਨਹੀਂ ਕੰਮ ਹੁੰਦਾ? ਜਿਹੜੇ ਇਹ ਘਰ ਬਾਹਰ ਵੀ ਲੋਕੀ ਰਹਿੰਦੇ ਆ, ਬਾਹਰ ਇਹਨਾਂ ਦੀ ਵੀ ਵੋਟਾਂ ਪੈਂਦੀਆਂ, ਕਿਆ ਉਹਨਾਂ ਨੂੰ ਵੋਟਾਂ ਨਹੀਂ ਪੈਂਦੀਆਂ ਇਹਨਾਂ ਦੀਆਂ?
ਵਾਰਡ ਨੰਬਰ 47 ਵਿਖੇ ਪਹੁੰਚੇ, ਜਿੱਥੇ ਲੋਕਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਸਵਾਲ ਤੁਹਾਡੇ ਸਿਆਸਤਦਾਨਾਂ ਨੂੰ, ਤੁਹਾਡੇ ਲੀਡਰਾਂ ਨੂੰ ਕੀਤੇ ਜਾਂਦੇ ਨੇ, ਸ਼ਾਸਨ ਤੇ ਪ੍ਰਸ਼ਾਸਨ ਨੂੰ ਕੀਤੇ ਜਾਂਦੇ ਨੇ। ਸੋ ਸਾਡੇ ਨਾਲ ਮੌਜੂਦ ਹੈ ਵਾਰਡ ਨੰਬਰ 47 ਦੇ ਵਾਸੀ। ਮੈਮ, ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਆ। ਸਾਡੀ ਗਲੀਆਂ ਦੇ
ਮੈਮ, ਕੀ ਨਾਂ ਤੁਹਾਡਾ ਤੇ ਵਾਰਡ ਨੰਬਰ ਕਿਹੜੀ ਹੈਗੀ?
ਮੈਨੂੰ ਵਾਰਡ ਨੰਬਰ ਦਾ ਤਾਂ ਪਤਾ ਨਹੀਂ।
ਸਾਨੂੰ ਪਤਾ ਹੀ ਨਹੀਂ ਬੜਾ ਨੰਬਰ ਦਾ।
ਮੇਰਾ ਨਾਮ ਜੋਤੀ ਹੈ। ਸਾਡੀ ਗਲੀਆਂ ਦੀ ਹਾਲਤ ਬਹੁਤ ਹੀ ਖਰਾਬ ਹੈ ਔਰ ਇੱਥੇ ਕੂੜਾ ਪਿਆ ਰਹਿੰਦਾ ਹੈ, ਕੋਈ ਚੱਕਦਾ ਨਹੀਂ ਹੈ ਔਰ ਟੋਏ ਹੈ, ਪਾਣੀ ਖੜਾ ਹੁੰਦਾ ਹੈ।
ਹਾਂ, ਬੋਲ ਬੋਲ। ਕੂੜਾ ਵੀ ਸਾਡਾ, ਟੋਇਆ ਵੀ ਦੱਸ, ਪਾਣੀ ਖੜੋਤਾ।
ਮੁਹੱਲਾ ਕਿਹੜਾ ਹੈਗਾ ਇਹ ਵਾਲਾ?
ਮਹੱਲਾ ਖੱਸਰ, ਪਿੰਡ ਮਲਕਪੁਰ।
ਤੇ ਪਿੰਡ?
ਮਲਕਪੁਰ।
ਕੀ ਸਮੱਸਿਆ ਹੈਗੀ ਹੁਣ ਤਾਂ?
ਤੂੰ ਵੀ ਇੱਥੇ ਖੜੋ 2 ਮਿੰਟ।
ਗਲੀਆਂ ਦੀ ਮੇਨ ਹੈ, ਗਲੀਆਂ ਦੇ ਔਰ ਤਾਰਾਂ ਦੀ।
ਨਹੀਂ, ਇੱਥੇ ਖੜੋਣਾ ਪੈ।
ਜਿਹੜੀਆਂ ਤਾਰਾਂ ਹੈ ਬਿਲਕੁਲ ਸਾਡੇ ਘਰ ਦੇ ਲਾਗਿਓਂ ਨਿਕਲਦੀਆਂ ਪਈਆਂ। ਆਪਾਂ ਕੰਪਲੇਨ ਵੀ ਕੀਤੀ ਹੈ, ਕਿਸੇ ਨੇ ਠੀਕ ਨਹੀਂ ਕੀਤੀਆਂ ਇਹ।
ਤੂੰ ਵੀ ਇੱਧਰ ਆ ਜਾਓ। ਹਾਂ, ਤੁਹਾਨੂੰ ਉੱਥੇ ਮੈਂ ਉੱਧਰ ਆ ਜਾਓ ਨਾਲ ਪਤਾ।
ਹਾਂਜੀ, ਔਰ
ਕਿੰਨੇ ਵਾਰੀ ਕੰਪਲੇਂਟ ਕਰ ਚੁੱਕੇ ਹੋ?
ਇਹ ਦੋ ਤਿੰਨ ਵਾਰੀ ਮੇਰੇ ਫਾਦਰ ਇਨ ਲੋ ਨੇ ਵੀ ਕੀਤੀ ਸੀ। ਐਟਲੀਸਟ ਜਦੋਂ ਆਪਾਂ ਮਕਾਨ ਬਣਾਉਣ ਲੱਗੇ ਸੀ ਤੇ ਸਾਡੀ ਬਿਲਕੁਲ ਤਾਰਾਂ ਕਲੋਜ਼ ਦੀ ਜਾਂਦੀਆਂ ਪਈਆਂ ਹੈ। ਉਹ ਕਹਿੰਦੇ ਕਿ ਪਹਿਲੇ ਇੱਥੇ ਖੰਭੇ ਲੱਗੇ ਹੋਏ ਹੈ, ਆਪਾਂ ਇਹਦਾ ਕੁਝ ਨਹੀਂ ਕਰ ਸਕਦੇ।
ਤੇ ਕੋਈ ਕੀ ਆਸ਼ਵਾਸਨ ਦਿੰਦੇ ਆ ਤੁਹਾਨੂੰ?
ਕੋਈ ਆਸ਼ਵਾਸਨ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕੋਈ ਨਹੀਂ, ਚੇਂਜ ਕਰ ਦਾਂਗੇ, ਪਰ ਹੋਈ ਨਹੀਂ ਹੈ।
ਇਸ ਤੋਂ ਇਲਾਵਾ ਕਿਹੜੀ ਸਮੱਸਿਆ ਹੈਗੀ ਵਾਰਡ ਨੰਬਰ 47?
ਔਰ ਮੇਨ ਸਮੱਸਿਆ ਹੈ ਗਲੀਆਂ ਦੀ, ਜਿਹੜਾ ਗਟਰ ਕੱਢ ਕੇ ਜਾਂਦੇ ਆ ਜਾਂ ਗਲੀਆਂ 'ਚ ਜੋ ਵੀ ਕਚਰਾ ਕੱਢ ਕੇ ਜਾਂਦੇ ਆ, ਉਹ ਕਿੰਨਾ ਕਿੰਨਾ ਟਾਈਮ ਚੱਕਦੇ ਨਹੀਂ ਹੈ ਉਹ। ਜੇ ਗੇਟ ਦੇ ਅੱਗੇ ਆ ਤੇ ਗੇਟ ਦੇ ਅੱਗੇ ਪਿਆ ਰਹੇਗਾ, ਕਹਿ ਕਹਿ ਕੇ ਉਹਨਾਂ ਨੂੰ ਚੁਕਵਾਉਣਾ ਪੈਂਦਾ ਹੈ। ਹਾਂਜੀ, ਇਹ ਸਾਡੀ
ਡੇਲੀ ਰੂਟੀਨ ਦੀ ਗੱਲ ਕਰੀਏ, ਆਫ ਕੈਮਰਾ ਸੀ ਗੱਲਬਾਤ ਕੀਤੀ ਸੀ, ਉਹ ਕਹਿੰਦੇ ਡੇਲੀ ਰੂਟੀਨ ਦੇ ਵਿੱਚ ਨਹੀਂ ਆਉਂਦੇ ਜਿਹੜੇ ਸਫਾਈ ਕਰਮਚਾਰੀ।
ਹਾਂਜੀ, ਡੇਲੀ ਰੂਟੀਨ 'ਚ ਨਹੀਂ ਆਉਂਦੇ ਉਹ। ਉਹ ਹਫਤੇ 'ਚ ਇੱਕ ਅੱਧਾ ਚੱਕਰ ਮਾਰਦੇ ਆ। ਔਰ ਜੋ ਕੂੜੇ ਵਾਲੇ ਲੱਗੇ ਹੋਏ ਆ, ਉਹ ਵੀ ਬਹੁਤ ਟਾਈਮ ਬਾਅਦ 'ਚੋਂ ਆਉਂਦੇ ਆ, ਕੰਟੀਨਿਊ ਨਹੀਂ ਆਉਂਦੇ ਉਹ, ਡੇਲੀ ਡੇਲੀ ਨਹੀਂ ਆਉਂਦੇ ਕੂੜਾ ਲੈਣ। ਉਹ 2 ਦਿਨ ਛੱਡ ਕੇ ਜਾਂ 3 ਦਿਨ ਛੱਡ ਕੇ ਫੇਰ ਆਉਂਦੇ ਆ।
ਕਾਫੀ ਪ੍ਰੋਬਲਮ ਤੁਸੀਂ ਦੱਸਦੇ ਪਏ ਹੋ, ਚਾਹੇ ਲਾਈਟਾਂ ਦੀ ਗੱਲ ਕੀਤੀ, ਚਾਹੇ ਵੇ ਤਾਰਾਂ ਦੀ ਗੱਲ ਕੀਤੀ ਹੈ, ਗਲੀਆਂ ਨਾਲੀਆਂ ਦੀ, ਕੂੜਾ ਕਰਕਟ ਜਿਹੜਾ ਹੈਗਾ। ਕਦੀ ਪੁੱਛਿਆ ਨਹੀਂ ਉਹਨਾਂ ਨੂੰ, ਸਿਆਸਤਦਾਨਾਂ ਨੂੰ, ਆਪਣੇ ਲੀਡਰਾਂ ਨੂੰ?
ਉਹਨਾਂ ਨੇ ਕਿਹਾ
ਐਮਸੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਮੇਅਰ ਦੀ ਗੱਲ ਕੀਤੀ ਆ।
ਉਹਨਾਂ ਨੇ ਕਿਹਾ ਸੀ ਕਿ ਤੁਸੀਂ ਐਮਸੀ ਨੂੰ ਰਿਪੋਰਟ ਕਰੋ।
ਤੁਸੀਂ ਮਿਲੇ ਐਮਸੀ ਨੂੰ?
ਨਹੀਂ, ਮੈਂ ਨਹੀਂ ਮਿਲੀ ਸੀ, ਬਾਕੀਆਂ ਨੇ ਕੀਤੀ ਸੀ, ਇਹਨਾਂ ਨੇ ਕੀਤੀ ਸੀ, ਮੈਂ ਨਹੀਂ ਗਈ ਸੀ।
ਆਹੀ ਤੇ ਮਿਲੇ ਆ ਸਾਨੂੰ ਤੇ ਕਹਿੰਦੇ ਵੀ ਆਏ ਹੁਣ ਜਿੱਦਾਂ ਬਣ ਗਏ ਬਣ ਗਏ।
ਤੁਸੀਂ ਐਮਸੀ ਸਾਹਿਬ ਨੂੰ ਮਿਲੇ ਸੀ, ਕੀ ਕਿਹਾ ਗਿਆ? ਤੁਹਾਡੇ ਵੱਲੋਂ ਜਿਹੜੀ ਸਮੱਸਿਆ ਦੱਸੀਆਂ ਗਈਆਂ ਉਹਨਾਂ ਨੂੰ?
ਮੈਂ ਉੱਥੇ ਘਰ ਮੇਰੇ ਜਾ ਕੇ ਦੇਖਿਓ, ਪਾਣੀ ਰੁਕਿਆ, ਇਹ ਗਟਰਾਂ ਤਾਂ ਨੀਵੇਂ ਆ। ਮੈਂ ਗਈ ਸੀ ਐਮਸੀ ਕੋਲ ਤੇ ਉਹਨਾਂ ਨੇ ਕਿਹਾ ਵੀ ਕਰ ਦਾਂਗੇ, ਤੇ ਗਲੀਆਂ ਬਣ ਗਈਆਂ, ਕਿਸੇ ਨੇ ਨਹੀਂ ਕੀਤਾ ਸਾਡਾ ਰੋਕਣਾ।
ਤੇ ਮੇਅਰ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਕਦੇ?
ਹਾਂਜੀ, ਮੈਂ ਲਾਡੇ ਕੋਲ ਵੀ ਗਈ ਆ।
ਮੇਅਰ ਸਾਹਿਬ ਨੂੰ ਮਿਲਣ?
ਉਹ ਮੁੰਡਾ ਜਿਹੜਾ ਉੱਥੇ ਦਾ ਤੁਹਾਡਾ ਕਨੈਕਟ ਉਹਦੇ ਨਾਲ, ਲਾਲ ਸਿੰਘ ਨਾਲ, ਉੱਥੇ ਵੀ ਗਈ ਆ ਮੈਂ।
ਸਮੱਸਿਆ ਕੀ ਹੈ ਵਾਰਡ ਨੰਬਰ 47 ਦੇ ਵਿੱਚ? ਕਿਹੜੀ ਕਿਹੜੀ ਸਮੱਸਿਆ ਹੈਗੀ ਹੈ?
ਸਮੱਸਿਆ ਪਾਣੀ ਰੁਕਦਾ, ਗਲੀਆਂ ਟੁੱਟੀਆਂ ਬਿਲਕੁਲ, ਹੈਂ, ਤੇ ਗੁਰਦੁਆਰੇ ਤੱਕ ਗਲੀਆਂ ਸਾਰੀਆਂ ਟੁੱਟੀਆਂ ਵੈ, ਕੋਈ ਇਹਦਾ ਹੱਲ ਨਹੀਂ ਕੀਤਾ ਇਹਨਾਂ ਨੇ। ਹੈਂ, ਜਿੱਦਾਂ ਦੀ ਪਹਿਲਾਂ ਗਲੀਆਂ ਬਣੀਆਂ ਸੀ, ਬਿਲਕੁਲ ਗਲੀਆਂ ਨਹੀਂ ਬਣੀਆਂ।
ਕੀ ਲੱਗਦਾ ਵਾਅਦੇ ਕੀ ਕੀਤੇ ਗਏ ਸੀ ਕਿ ਉਹਨਾਂ ਵਿੱਚੋਂ ਨਿਭਾਇਆ ਗਿਆ ਹੁਣ ਤੱਕ ਵਾਅਦਾ?
ਜਦੋਂ ਆਏ ਸੀ ਨਾ, ਇਹਨਾਂ ਨੇ ਬੜੇ ਵਾਅਦੇ ਕੀਤੇ ਵੋਟਾਂ ਲੈਣ ਦੇ ਟਾਈਮ ਤੇ, ਤੁਹਾਡਾ ਕੋਈ ਵੀ ਕੰਮ ਹੈ ਅਸੀਂ ਹਾਜ਼ਰ ਆ 24 ਘੰਟੇ ਤੁਹਾਡੇ ਕੋਲ। ਹਾਂ, ਜਦੋਂ ਹੁਣ ਜਿਹੜੇ ਵਰਕਰਾਂ ਕੋਲ ਜਾਂਦੇ ਆ, ਉਹ ਸਿੱਧੇ ਮੂੰਹ ਅੱਖਾਂ ਨਹੀਂ ਕਰਦੇ, ਹੈਂ, ਨਾਲ ਫੋਟੋ ਖਿਚਾ ਲੈਂਦੇ ਲੋਕਾਂ ਦੇ ਤੇ ਕੰਮ ਨਹੀਂ ਆਉਂਦੇ ਕਿਸੇ ਦੇ।
ਸੀਵਰੇਜ ਪਏ ਹੋਏ ਆ ਇੱਥੇ?
ਹਾਂ, ਮੇਰੇ ਸਿਰ ਵਿੱਚ ਪਿਆ ਪਾਣੀ ਆ ਖੜਾ ਉੱਤੇ, ਜਾ ਕੇ ਦੇਖ ਸਕਦੇ ਸਾਡੇ ਘਰ ਉੱਧਰ। ਅਸੀਂ ਤਾਂ ਕਹਿੰਦੇ ਨਹੀਂ, ਇਹ ਗੁਰਦੁਆਰੇ ਮੈਂ ਸਵੇਰੇ ਜਾਂਦੀ ਆ 4 ਵਜੇ ਪਾਠ ਕਰਨ, ਤੇ ਮੈਂ ਸਵੇਰੇ ਡਿੱਗ ਗਈ, ਮੇਰੇ ਸੱਟ ਲੱਗ ਗਈ ਸਾਰੇ ਹੀ। ਹੈਂ, ਇੰਨੀਆਂ ਮਿੰਨਤਾਂ ਕੀਤੀਆਂ ਵੀ ਤੁਸੀਂ ਜਿੱਥੇ ਟੋਏ ਟਾਏ ਪਾ ਦਿਓ, ਕੁਛ ਨਹੀਂ ਹੁੰਦਾ। ਇਹ ਗਲੀ ਦਾ ਕੰਮ ਤੇ ਜਿਹੜਾ ਹੁੰਦਾ ਮੈਡਮ, ਇਹ ਤੇ ਸੇਵਾ ਹੁੰਦੀ ਹੈ, ਸਾਰੀ ਸੰਗਤ ਨੂੰ ਲੱਗਦੀ ਹੈ ਅਤੇ ਪਲ ਪਲ ਵੀ ਲੰਘਦੀ ਜਿਹੜੀ ਉਹਨਾਂ ਵਾਸਤੇ ਵੀ ਚੰਗੀ।
ਕਿੰਨਾ ਟਾਈਮ ਹੋ ਗਿਆ ਇਸ ਮੁਹੱਲੇ ਵਿੱਚ ਰਹਿੰਦਿਆਂ ਨੂੰ ਤੁਹਾਨੂੰ?
ਮੈਨੂੰ ਤਾਂ 45 ਸਾਲ ਹੋ ਗਿਆ ਇਸ ਰਹਿੰਦੇ ਪਿੰਡ 'ਚ।
ਕੋਈ ਫਰਕ ਦੇਖਣ ਨੂੰ ਮਿਲਿਆ, ਪਹਿਲੇ ਟਾਈਮ ਦੀ ਗੱਲ ਕੀਤੀ ਜਾਵੇ ਜਾਂ ਹੁਣ ਦੇ ਟਾਈਮ ਦੀ ਗੱਲ ਕੀਤੀ ਜਾਵੇ?
ਮੈਨੂੰ ਤਾਂ ਕੁਛ ਨਹੀਂ ਲੱਭਾ।
ਸੇਮ ਪਹਿਲਾਂ ਵੀ ਉਦਾਂ ਦਾ ਸੀਗਾ?
ਹਾਂ, ਪਹਿਲਾਂ ਨਹੀਂ, ਪਹਿਲਾਂ ਅਸੀਂ ਜਿਹੜੀਆਂ ਗਲੀਆਂ ਬਣੀਆਂ ਸੀ ਉਹ ਬਹੁਤ ਚੰਗੀਆਂ ਬਣਾਈਆਂ ਸੀ ਉਹਨੇ, ਨਿਰਮਲ ਸਿੰਘ ਨੇ। ਹੁਣ ਤਾਂ ਕੁਛ ਲੱਭਦਾ ਨਹੀਂ ਮੈਨੂੰ। ਫਿਰ ਮੈਂ ਉਹਦੇ ਕੋਲ ਗਈ ਲਾਡੇ ਕੋਲ, ਕੋਈ ਕੰਮ ਸੀ, ਕੁੜੀ ਸਾਡੀ ਵੀ ਟੈਸਟ ਦਿੱਤਾ, ਪਾਸ ਵੀ ਹੋ ਗਈ, ਮੈਡਲ ਵੀ ਮਿਲੇ ਗੋਲਡ। ਫਿਰ ਵੀ ਇੰਨਾ ਕੀ ਕੀਤਾ, ਮੇਰੀ ਵੀ ਨਹੀਂ ਕੁੜੀ ਹੈ ਵੀ ਉਸੇ ਪਿੰਡ ਦੀ ਦੋਹਤੀ ਹੈ ਕਟਾਰੋ ਚੱਕ ਦੀ, ਜਿੱਥੇ ਲਾਲ ਸਿੰਘ ਹੈ, ਉਹ ਗਈ ਆ, ਉਹਦਾ ਪਿਓ ਵੀ ਮਰ ਗਿਆ, ਮਾਂ ਵੀ ਗਰੀਬਣੀ ਸੀ। ਤੇ ਮੈਂ ਇਹੋ ਕਿਹਾ ਸੀ, ਮੈਂ ਕਿਹਾ ਉਹਦੇ ਕੋਲ ਲਾਲ ਸਿੰਘ ਨੇ ਨਾਲ ਹੋ ਕੇ ਫੋਟੋ ਖਿਚਾ ਲੀਆਂ ਕੁੜੀ ਦੇ ਤੇ ਉਹਨੂੰ ਨੌਕਰੀ ਨਹੀਂ ਦਵਾਈ।
ਸੋ ਸਾਡੇ ਨਾਲ ਵਾਰਡ ਨੰਬਰ 47 ਦੇ ਵਾਸੀ ਮੌਜੂਦ ਹੈ। ਮੈਡਮ, ਕੀ ਸਮੱਸਿਆ ਹੈਗੀ ਵਾਰਡ ਨੰਬਰ 47 ਦੇ ਵਿੱਚ? ਕੀ ਨਾਂ ਤੁਹਾਡਾ, ਮੁਹੱਲਾ ਕਿਹੜਾ ਹੈ?
ਸਾਡਾ ਮਹੱਲਾ ਹੀ ਖਾਸਾ ਵੀ ਆ।
ਅੱਛਾ, ਕੀ ਸਮੱਸਿਆ ਹੈਗੀ ਤੁਹਾਨੂੰ?
ਸਾਨੂੰ ਸਮੱਸਿਆ ਸਾਨੂੰ ਪਾਣੀ ਦੀ ਹੈ ਜ਼ਿਆਦਾ।
ਅੱਛਾ, ਕੀ ਪਾਣੀ ਪੀਣ ਵਾਲੀ ਦੀ ਸਮੱਸਿਆ ਜਾਂ ਪਾਣੀ ਦੀ ਨਿਕਾਸੀ ਨਹੀਂ ਜਿਹੜੀ ਹੋ ਰਹੀ?
ਹਾਂਜੀ, ਪਾਣੀ ਨਹੀਂ, ਪੀਣ ਵਾਲੇ ਦੀ ਹੈ ਜ਼ਿਆਦਾ ਸਾਨੂੰ।
ਤੇ ਕਦੇ ਆਪਣੇ ਐਮਸੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਮੱਸਿਆ ਦੱਸਣ ਦੀ ਜਾਂ ਕਿਸੇ ਡਿਪਾਰਟਮੈਂਟ ਨੂੰ ਜਿਨ੍ਹਾਂ ਦਾ ਵਿਭਾਗ ਹੈ?
ਐਮਸੀ ਨਾਲ ਅਸੀਂ ਕਦੀ ਮਿਲੇ ਹੀ ਨਹੀਂ, ਮੈਂ ਨਹੀਂ ਜਾਂਦੀ ਵੀ, ਮੰਨਦੇ ਹੀ ਨਹੀਂ। ਤੇ ਪਹਿਲੇ ਵੀ ਉਹਨਾਂ ਜਦੋਂ ਅਸੀਂ ਮਕਾਨ ਮਕੂਨ ਬਣਾਏ ਨਾ, ਐ ਕਹਿੰਦੇ ਤੁਹਾਨੂੰ ਦੇਂਗੇ ਖਰਚਾ, ਦੇਂਗੇ ਖਰਚਾ, ਦੇਂਗੇ, ਨਹੀਂ ਦਿੱਤਾ ਉਹਨਾਂ ਨੇ।
ਕਿਉਂਕਿ ਪਾਣੀ ਤੋਂ ਬਿਨਾਂ ਤਾਂ ਇੱਕ ਮਿੰਟ ਵੀ ਨਹੀਂ ਰਿਹਾ ਜਾ ਸਕਦਾ। ਹਰ ਇੱਕ ਕੰਮ ਜਿਹੜਾ ਘਰ ਦਾ ਉਹ ਪਾਣੀ ਤੋਂ ਬਿਨਾਂ।
ਹਾਂਜੀ, ਪਾਣੀ ਫਿਰ ਹੁਣ ਇੱਕ ਦੂਜੇ ਦੇ ਘਰੋਂ ਲਿਆਉਂਦੇ ਆ, ਆਪਣੇ ਘਰ ਨਹੀਂ ਆ। ਇਹ ਪਾਈਪਾਂ ਪਾਈ ਦੀਆਂ, ਪਾਣੀ ਹੈ ਨਹੀਂ ਆਉਂਦਾ।
ਸੋ ਇਹ ਸੀਗਾ ਵਾਰਡ ਨੰਬਰ 47, ਜਿੱਥੇ ਲੋਕਾਂ ਨਾਲ ਗੱਲਬਾਤ ਕੀਤੀ ਗਈ, ਵਾਰਡ ਨੰਬਰ 47 ਦੇ ਮੁਹੱਲੇ ਵਾਸੀਆਂ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਦੇ ਵੱਲੋਂ ਆਪਣੀਆਂ ਸਮੱਸਿਆ ਜਿਹੜੀਆਂ ਦੱਸੀਆਂ ਗਈਆਂ। ਉਹਨਾਂ ਦਾ ਕਹਿਣਾ ਸੀਗਾ ਜੋ ਵਾਅਦੇ ਤੇ ਦਾਅਵੇ ਜਿਹੜੇ ਸਾਡੇ ਨਾਲ ਕੀਤੇ ਗਏ ਸੀ, ਉਹਨਾਂ ਵਿੱਚ ਕੋਈ ਵੀ ਜਿਹੜਾ ਵਾਅਦਾ ਤੇ ਦਾਅਵਾ ਪੂਰਾ ਨਹੀਂ ਕੀਤਾ ਗਿਆ। ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸ਼ਾਂਤੀ। ਮਲਕਪੁਰ।
ਕੀ ਸਮੱਸਿਆ ਹੈਗੀ ਇੱਥੋਂ ਦੀ?
ਮਲਕਪੁਰ ਖਸਰ ਮਾਲਾ।
ਨਾ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਕੋਈ ਤਲਕਾਏ ਦਾ ਨਹੀਂ। ਕਿੱਥੇ ਪਾਇਆ ਦਾ ਸੀਮਟ? ਸੀਮਟ ਤੁਸੀਂ ਪਾਣ ਆਏ, ਕਿੱਥੇ ਹੈ ਦੱਸੋ? ਇਹ ਸ਼ਨੀ ਮੰਦਰ ਹੈ, ਇਹ ਪੌੜੀਆਂ ਤੋੜੀ ਦੀਆਂ, ਉਹ ਖੂੰਜਾ ਤੋੜੇ ਦਾ। ਤੁਹਾਡਾ ਫਰਜ਼ ਹੈ ਬਣਾਉਣ ਦਾ, ਬਣਾਇਆ ਤੁਸੀਂ?
ਕਿਹਦੇ ਕੰਮ?
ਹੈਂ? ਇਹ ਕੀ ਕੰਮ ਕਰਵਾਇਆ ਹੈ? ਅੰਦਰ ਬਾਹਰ ਲੈ ਨਾ। ਸਾਡਾ ਜਿਹੜਾ ਆਪਣਾ ਐਮਸੀ ਹੈ ਨਾ, ਉਹਨੇ ਇੱਟਾਂ ਹੀ ਲਵਾਈ ਦੀਆਂ, ਦੂਸਰੀਆਂ ਇੱਟਾਂ ਕਿੱਥੇ ਨਾ, ਕਿੱਥੇ ਨਾ ਇੱਟਾਂ? ਕੀ ਹਾਲ ਹੈ ਗਲੀਆਂ ਦਾ, ਕੀ ਹਾਲ ਹੈ ਇਸ ਥੜੇ ਦਾ?
ਨਾਲੀਆਂ ਨੂਲੀਆਂ ਬਣੀਆਂ ਹੋਈਆਂ?
ਇਹ ਕਿੱਥੇ ਨਾ, ਕਿਹੜੀਆਂ ਨਾਲ ਨਾਲੀਆਂ ਦੱਸੋ?
ਤੁਸੀਂ ਕਦੇ ਮਿਲਣ ਨਹੀਂ ਗਏ?
ਨਾ ਨਾ।
ਸਮੱਸਿਆ ਹੈਗੀ ਹੈ?
ਆਪਾਂ ਨਹੀਂ ਜਾਂਦੇ।
ਕਿਉਂ, ਕੀ ਗੱਲ ਹੋ ਗਈ?
ਹੈਂ?
ਕੀ ਗੱਲ ਹੋ ਗਈ, ਕਿਉਂ ਨਹੀਂ ਜਾਂਦੇ?
ਕਹਿੰਦੀ ਇੱਥੇ ਨਹੀਂ ਆਉਣਾ, ਜਿੱਥੇ ਮਰਜ਼ੀ ਜਾਓ। ਅਸੀਂ ਕੀ ਦੱਸੀਏ ਉਹਨੂੰ, ਕੀ ਦੱਸੀਏ? ਜੇ ਬਜ਼ੁਰਗ ਹੈ, ਜੇ ਬੰਦੇ ਮਰ ਗਏ ਤੇ ਪਿਲਸਣ ਲਾਈ ਤੇ ਰੋਟੀ ਖਾ ਕਰਨੇ ਆ, ਸਾਨੂੰ ਕੋਈ ਰੋਟੀ ਥੋੜੀ ਦੇਣੀ ਆ ਉਹਨੂੰ।
ਇਸ ਵੇਲੇ ਵਾਰਡ ਨੰਬਰ 47 ਦੇ ਸੈਂਟਰ ਵਿਖੇ ਖੜੇ ਹਾਂ। ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਕਿ ਰਾਮਲੀਲਾ ਕਰਵਾਈ ਜਾਂਦੀ ਹੈ। ਨਵ ਚੇਤਨਾ ਯੂਥ ਕਲੱਬ ਮਲਕਪੁਰ ਦੇ ਵੱਲੋਂ ਜਿਹੜੀ ਇਹ ਰਾਮਲੀਲਾ ਕਰਵਾਈ ਜਾਂਦੀ ਹੈ। ਸੋ ਇੱਥੇ ਸਿਆਣੇ ਬਜ਼ੁਰਗ ਬੈਠੇ ਨੇ ਛੱਤ ਦੇ ਵਿੱਚ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਆਪਣਾ?
ਰਾਮ ਗੋਪਾਲ।
ਤੇ ਸਮੱਸਿਆ ਕੀ ਹੈਗੀ ਹੈ ਇਸ ਵਾਰਡ ਨੰਬਰ 47 ਦੇ ਵਿੱਚ?
ਸਮੱਸਿਆ ਤੁਹਾਡੇ ਸਾਹਮਣੇ ਹੀ ਹੈ, ਗਲੀਆਂ ਨਾਲੀਆਂ ਦੀ ਦੇਖ ਲਓ।
ਕਿੰਨੀ ਦੇਰ ਤੋਂ ਆ ਰਹੀ ਹੈ?
ਕਾਫੀ ਦੇਰ ਤੋਂ ਏਦਾਂ ਹੀ ਹੈ।
ਹੋਈ ਹੈ ਦੇਖਦੇ।
ਹਾਂ।
ਤੇ ਕਦੀ ਕੋਸ਼ਿਸ਼ ਨਹੀਂ ਕੀਤੀ ਗਈ ਆਪਣੇ ਨਾਲ ਲੀਡਰਾਂ ਨੂੰ ਗੱਲ ਕਰਨ ਦੀ ਵੀ ਇਹ ਜਿਹੜੇ ਹਾਲਾਤ ਜਿਹੜੇ ਹੈਗੇ ਆ ਇਦਾਂ ਦੇ ਹੈਗੇ?
ਆਂਦੇ ਜੇ ਅੰਦਰ ਆਣ ਤੇ ਤਾਂ ਆਉਣਾ, ਆਉਣਾ ਹੀ ਉਹਨਾਂ ਨੇ ਕਿਤੇ 5 ਸਾਲ ਚ ਇੱਕ ਵਾਰ ਤੇ ਆਉਣਾ ਹੁੰਦਾ।
ਤੁਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹੋ ਕਿ ਤੁਸੀਂ ਜਦੋਂ ਵੋਟਾਂ ਲੈਂਦੇ ਹੋ ਉਦੋਂ?
ਹਾਂਜੀ, ਦੱਸੀ ਦਾ।
ਤੇ ਕੀ ਆਸ਼ਵਾਸਨ ਦਿੱਤਾ ਜਾਂਦਾ ਹੈ?
ਆਸ਼ਵਾਸਨ ਇਹੀ ਹੁੰਦਾ ਵੀ ਹਾਂ ਹੋ ਜਾਏਗਾ, ਹੁੰਦਾ ਤੇ ਨਹੀਂ ਹੈ।
ਅੱਛਾ, ਕਦੀ ਮਿਲਣ ਦੀ ਕੋਸ਼ਿਸ਼ ਕੀਤੀ ਆਪਣੇ ਐਮਸੀ ਸਾਹਿਬ ਨੂੰ ਜਾ ਕੇ ਦੱਸਣ ਦੀ ਇਹ ਵਾਲੀ ਹਾਲਾਤ ਜਿਹੜੇ?
ਇੱਥੇ ਆਂਦੇ ਰਹਿੰਦੇ ਆ।
ਖੁੱਲ ਕੇ ਦੇਖ ਕੇ ਗਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਕਿ
ਦੇਖ ਕੇ ਗਏ ਨੇ ਕਈ ਵਾਰੀ, ਕੋਈ ਨਹੀਂ ਕਰਦਾ ਇੱਥੇ।
ਤੇ ਤੁਸੀਂ ਦੱਸਣਾ ਸੀਗਾ ਕਿ ਇਹ ਦੇਖੋ ਤੁਸੀਂ ਕਿਉਂ, ਕੀ ਗੱਲ ਕੀਤੀ?
ਤੁਹਾਨੂੰ ਨਹੀਂ ਲੱਭਦਾ ਕੀ ਹੈ ਦੇਖੋ।
ਇਹ ਤੁਸੀਂ ਕਹਿ ਰਹੇ ਹੋ ਨਾ ਟੁੱਟੀਆਂ ਹੋਈਆਂ ਹੈ। ਪਹਿਲਾਂ ਆਫ ਕੈਮਰਾ ਗੱਲ ਕੀਤੀ।
ਤੁਹਾਨੂੰ ਨਹੀਂ ਲੱਭਦੀਆਂ,
ਸਾਨੂੰ ਤਾਂ ਲੱਭੀਆਂ ਹੋਈਆਂ, ਸਾਨੂੰ ਤਾਂ ਲੱਭੀਆਂ ਹੋਈਆਂ। ਤੁਸੀਂ ਪਹਿਲਾਂ ਕਹਿ ਰਹੇ ਹੋ ਕਿ ਬਣੀਆਂ ਹੋਈਆਂ, ਬਟ ਹੁਣ ਤਾਂ ਇਹ ਸਭ ਕੁਝ ਹਾਲਾਤ ਇਦਾਂ ਦੇ ਹੀ ਦੇਖਣ ਨੂੰ ਮਿਲਦੇ ਪਏ ਆ। ਹੁਣ ਉਹ ਬੋਲੇ ਤਾਂ ਤੁਸੀਂ ਵੀ ਬੋਲ ਪਏ। ਆਂਦੇ ਆ ਤੇ ਤੁਸੀਂ ਦੱਸੋ ਤਾਂ ਸਹੀ ਐਮਸੀ ਸਾਹਿਬ ਨੇ ਆਪਣੇ ਨਾਲ।
ਸੁਣੋ ਸੁਣੋ, ਪਿੱਛੇ ਸੁਣੋ, ਕਹਿ ਤਾਂ ਦਿੱਤਾ ਤੁਹਾਨੂੰ, ਹੋਰ ਕੀ ਕਹਿਣਾ।
ਅੰਕਲ, ਕੀ ਕਹਿਣਾ ਚਾਹੁੰਦੇ ਹੋ ਕਿ ਇਹ ਸਮੱਸਿਆ ਹੈਗੀ?
ਸਮੱਸਿਆ ਤੁਹਾਨੂੰ ਸੁਣੀ ਲਈ ਹੈ ਤੁਸੀਂ, ਠੀਕ ਹੈ ਨਾ? ਗਲੀਆਂ ਨਾਲੀਆਂ ਹੈ ਨਹੀਂ। ਦੇਖੋ, ਅੱਗੇ ਜਾ ਕੇ ਦੇਖੋ, ਤੁਸੀਂ ਦੇਖਦੇ ਆਏ ਹੋ ਨਾ, ਤੁਸੀਂ ਦੇਖਦੇ ਆਏ ਹੋ ਨਾ। ਨਹੀਂ ਤੇ ਮੇਰੇ ਨਾਲ ਚਲੋ, ਦੇਖੋ ਜੇ ਕੀ ਹਾਲ ਗਲੀਆਂ।
ਬਰਸਾਤੀ ਟਾਈਮ ਹੈਗਾ, ਬਸ ਸੋਹਣ ਮਹੀਨਾ ਜਿੱਦਾਂ ਚੱਲਦਾ ਪਿਆ ਹੈ ਨਾ, ਤੇ ਇਹ ਇਦਾਂ ਦਾ ਟਾਈਮ ਹੈਗਾ, ਲੱਗਦਾ ਨਹੀਂ ਕਿ ਲੰਘਣਾ ਔਖਾ ਕਿਤੇ ਹੁੰਦਾ ਹੈ? ਕੀ ਕਹਿਣਾ ਚਾਹੁੰਦੇ ਤੁਸੀਂ?
ਪਾਣੀ ਦੀ ਪ੍ਰੋਬਲਮ।
ਸਾਡੀ ਸਾਰੇ ਇੱਧਰ ਪਾਣੀ ਦੀ ਵੀ ਪ੍ਰੋਬਲਮ ਆ ਜੀ। ਪਾਣੀ ਵੀ ਨਹੀਂ ਆਣ ਡਿਆ ਬਡਿਆਲਾ ਮਹੱਲੇ ਨਾ ਕੋਈ। ਗਲੀਆਂ ਦੇਖੋ, ਸਾਰੀਆਂ ਗਲੀਆਂ ਟੁੱਟੇ ਦੀਆਂ। ਉਹ ਸਿਰਫ ਅੱਜ ਸਮਾਨ ਸਮੂਨ ਲੈ ਕੇ ਟੁੱਟ ਚੁੱਕ ਕੇ ਜੋ ਵੀ ਆ, ਬਾਕੀ ਹੁਣ ਪਤਾ ਨਹੀਂ ਦੇਖੋ ਕਦੋਂ ਬਣਦੀ ਕਦੋਂ ਨਹੀਂ ਬਣਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਹੈ ਵੀ ਮਤਲਬ ਛੇਤੀ ਤੋਂ ਜਲਦੀ ਜਲਦੀ ਬਣਨ, ਮਤਲਬ ਲੰਘਣ ਨੂੰ ਸਮੱਸਿਆ, ਪਾਣੀ ਖੜਾ ਵਿੱਚ ਸਾਡੇ ਲੰਘਣ।
ਸੀਵਰੇਜ ਵਗੈਰਾ?
ਹਾਂਜੀ।
ਸੀਵਰੇਜ ਵਗੈਰਾ?
ਸੀਵਰੇਜ ਤਾਂ ਬੰਦ ਹੈ ਉੱਧਰ, ਹੈ ਹੀ ਨਹੀਂ ਸੀਵਰੇਜ, ਹੈ ਹੀ ਨਹੀਂ ਹੈ। ਸੀਵਰੇਜ ਪਏ ਸੀ, ਉਹ ਬੰਦ ਹੋ ਗਏ ਦੇ ਆ। ਕੋਈ ਮੇਨ ਹੋਲ ਬਣਾਏ ਆ ਉਹਨਾਂ, ਉਹ ਸਾਰੇ ਖਰਾਬ ਹੋ ਗਏ ਦੇ।
ਲਗਾਤਾਰ ਵਾਰਡ ਨੰਬਰ 47 ਦੇ ਵਾਸੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸਰ, ਕੀ ਨਾਮ ਆਪਣਾ?
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਰਾਘਵ ਹੈ, ਵਾਰਡ ਨੰਬਰ 47 ਤੋਂ।
ਸਰ, ਸਾਡਾ ਖਾਸ ਪ੍ਰੋਗਰਾਮ ਸੁਣੋਂ ਜਨਾਬ, ਜਿਹਦੇ ਵਿੱਚ ਲੋਕਾਂ ਦੀ ਆਵਾਜ਼ ਬਣਦੇ ਪਏ, ਲੋਕਾਂ ਦੀਆਂ ਸਮੱਸਿਆ ਹਰ ਵਾਰਡ ਦੇ ਵਿੱਚ ਸੁਣਦੇ ਪਏ ਹਾਂ। ਵਾਰਡ ਨੰਬਰ 47 ਦੇ ਵਿੱਚ ਕੀ ਸਮੱਸਿਆ ਹੈ?
ਦੇਖੋ, ਮੈਂ ਇਕੱਲਾ ਬੋਲਾਂਗਾ ਤੇ ਤੁਹਾਨੂੰ ਸ਼ਾਇਦ ਲੱਗਦਾ ਕਿ ਇਹ ਇਕੱਲਾ ਹੀ ਬੋਲਦਾ ਹਰ ਵਾਰ, ਤੇ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਮੱਸਿਆ ਜਿਹੜੀ ਹੈ ਸਟਾਰਟਿੰਗ ਤੋਂ ਜਦੋਂ ਦੀ ਸਰਕਾਰ ਆਈ ਹੈ ਤੇ ਨਾ ਤੇ ਕੋਈ ਕੰਮ ਹੋਇਆ, ਤੇ ਸਿਰਫ ਇੱਕ ਨਿਊਜ਼ 'ਚ ਦੇਖ ਲਓ ਤੇ ਪੋਸਟਰਾਂ ਤੇ ਦੇਖ ਲਓ ਤੇ ਬਹੁਤ ਕੰਮ ਹੈ। ਉੱਦਾਂ ਤੁਸੀਂ ਦੇਖੋਗੇ ਵਾਰਡ 'ਚ ਜਿੱਦਾਂ ਤੁਸੀਂ ਜਾ ਕੇ ਮੈਂ ਦੇਖਿਆ ਤੁਹਾਡੀਆਂ ਹੋਰ ਵੀ ਪ੍ਰੋਗਰਾਮ ਦੇਖਿਆ ਕਿ ਤੁਸੀਂ ਸਾਰੇ ਵਾਰਡ 'ਚ ਜਾ ਰਹੇ ਹੋ, ਤੁਸੀਂ ਕਿਤੇ ਵੀ ਜਾ ਦੇਖ ਲਈ ਲਿਆ ਕਿ ਰਿਜ਼ਲਟ ਕੀ ਹੈ। ਕਿ ਮੇਨ ਜਿਹੜਾ ਇੱਕ ਤੇ ਬਦਲਾਖੋਰੀ ਹੈ ਸਿਰਫ ਜ਼ਿਆਦਾ ਦੇਖਣ ਨੂੰ ਮਿਲ ਰਹੀ, ਤੇ ਦੂਸਰਾ ਮਿਲ ਰਿਹਾ ਕਿ ਠੱਗੀ ਠੋਰੀ ਵਾਲਾ ਕੰਮ ਜਿਹੜਾ ਕਿ ਪਹਿਲੇ ਘੱਟ ਮਿਲਦਾ ਸੀ ਦੇਖਣ ਨੂੰ। ਜਿਹੜਾ ਜੇ ਪਹਿਲੇ ਠੱਗੀ ਠੋਰੀਆਂ ਹੁੰਦੀਆਂ ਸੀ, ਜੇ ਬੰਦੇ ਪੈਸੇ ਖਾਂਦੇ ਵੀ ਸੀ ਸਰਕਾਰਾਂ ਦੇ ਟਾਈਮ ਤੇ, ਜੇ ਉਹਨਾਂ ਦੇ ਮੈਂ ਮੰਨਦਾ ਇਹ ਗੱਲ ਕਿ ਹਰ ਬੰਦਾ ਖਾਂਦਾ, ਪਰ ਉਦੋਂ ਕੰਮ ਵੀ ਹੁੰਦਾ ਰਿਹਾ, ਤੇ ਹੁਣ ਤੇ ਕੰਮ ਵੀ ਜ਼ੀਰੋ ਹੈ। ਤੇ ਤੁਸੀਂ ਗੱਲ ਕਰੋਗੇ ਕਿ ਪੰਜਾਬ ਤੇ ਜਿਹੜਾ ਕਰਜ਼ਾ ਉਹ ਵੀ ਡਬਲ ਹੈ। ਤੇ ਹਰ ਚੀਜ਼ਾਂ ਨੂੰ ਲੈ ਕੇ ਤੁਸੀਂ ਪਹਿਲੇ ਇੱਕ ਵਾਰੀ ਵਿਊ ਲਓ ਸਾਰਿਆਂ ਦੇ ਕਿ ਜਿਹੜੀ ਵਾਰਡ ਨੰਬਰ 47 ਦੀ ਸਮੱਸਿਆ ਜਿਹੜੀ ਤੇ ਮੇਨ ਮੋਟਿਵ ਉਹਦਾ ਹੀ ਹੈ ਗੱਲ ਕਰਨ ਦਾ ਅੱਜ, ਤੇ ਉਹਦੇ ਤੇ ਗੱਲ ਕਰਨੇ ਆ ਕਿ ਚਲੋ ਉਤਾਰ ਚੜਾਵ ਜਿਹੜਾ ਕਰਜ਼ਾ ਵਧਿਆ ਘਟਿਆ ਉਹ ਬਾਅਦ ਦੀ ਗੱਲ ਹੈ। ਤੁਸੀਂ ਪਹਿਲੇ
ਵਾਰਡ ਨੰਬਰ 47 ਦੇ ਵਿੱਚ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਦੇਖੋ, ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਜਿਹੜਾ ਕਿ ਸਾਡੀ ਡੇਲੀ ਨੀਡ ਹੈ ਪਾਣੀ, ਇੱਕ ਪਾਣੀ ਤੇ ਇੱਕ ਸਾਫ ਸਫਾਈ ਦੀ। ਤੇ ਨਾ ਤੇ ਇੱਥੇ ਪਾਣੀ ਹੈ ਸਾਫ ਬਿਲਕੁਲ, ਜਿਹੜਾ ਨਵਾਂ ਵਾਟਰ ਸਪਲਾਈ ਦਾ ਕਨੈਕਸ਼ਨ ਲੱਗਾ ਉਹ ਨਾ ਤੇ ਨਾ ਕੋਈ ਚਾਲੂ ਹੋਇਆ ਤੇ ਨਾ ਹੀ ਹਲੇ ਤੱਕ ਚੱਲਿਆ, ਤੇ ਜਿਹੜਾ ਚੱਲਿਆ ਵੀ ਆ ਤੇ ਉਹ ਸਾਰਾ ਲੀਕੇਜ ਵਿੱਚ ਆ ਰਿਹਾ ਕਿ ਜਿੱਥੇ ਜਿੱਥੇ ਦੇਖੋਗੇ ਇੱਕ ਤੇ ਇਹਨਾਂ ਨੇ ਜ਼ੀਰੋ ਲੈਵਲ ਦਾ ਰੋਡ ਕਹਿ ਸਕਦੇ ਆ ਜਿਹੜਾ ਬਣਿਆ ਹੋਇਆ ਨਵਾਂ। ਤੇ ਮੈਂ ਉਦੋਂ ਵੀ ਆਵਾਜ਼ ਚੁੱਕੀ ਸੀ ਕਿ ਜਿਹੜਾ ਰੋਡ ਬਣਾ ਰਿਹਾ ਇਹ ਬਿਲਕੁਲ ਠੀਕ ਨਹੀਂ ਹੈਗਾ ਤੇ ਇਹਦੇ ਵਿੱਚ ਜਿਹੜਾ ਮਟੀਰੀਅਲ ਉਹ ਵਧੀਆ ਜਾਂ ਕਰਕੇ ਤੇ ਥੋੜਾ ਇਹਨੂੰ ਕੰਮ ਕੀਤਾ ਜਾਵੇ। ਤੇ ਜ਼ੀਰੋ ਲੈਵਲ ਦਾ ਮਟੀਰੀਅਲ ਹੋਣ ਕਰਕੇ ਇਹ ਸੜਕ ਜਿਹੜੀ ਹੈ ਇਹ 6 ਮਹੀਨੇ ਵੀ ਨਹੀਂ ਚੱਲੀ ਤੇ ਟੁੱਟ ਗਈ ਹੈ। ਤੇ ਇਹਦੀ ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ? ਇਹ ਜਈ ਦੀ ਬਣਦੀ ਹੈ ਜਾਂ ਮੰਡੀ ਬੋਰਡ ਦੀ ਬਣਦੀ ਹੈ? ਜਿਨ੍ਹਾਂ ਦੀ ਵੀ ਹੈ ਉਹਨਾਂ ਨੂੰ ਆਪਣੇ ਲੈਵਲ ਤੇ ਦੇਖਣਾ ਚਾਹੀਦਾ ਹੈ ਕਿ ਇਹ ਕਿਸ
ਤੁਸੀਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ, ਤੁਸੀਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿਉਂਕਿ ਸੜਕ ਜਿਹੜੀ ਹੈ, ਗਲੀਆਂ ਤਾਂ ਤੁਹਾਡੇ ਬੂਹੇ ਦੇ ਵਿੱਚ ਹੈਗੀਆਂ ਨਾ, ਮੋਹਰੇ ਹੈਗੀਆਂ, ਤੁਸੀਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਇਸ ਚੀਜ਼ ਨੂੰ ਲੈ ਕੇ?
ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਤੁਸੀਂ ਪਹਿਲੇ ਵੀ ਖਬਰਾਂ ਦੇਖ ਸਕਦੇ ਹੋ ਕਿ ਮੈਂ ਕਿੰਨੀ ਵਾਰੀ ਖਬਰਾਂ ਲਵਾ ਚੁੱਕਿਆ ਇਹ ਚੀਜ਼ ਨੂੰ ਲੈ ਕੇ ਲੈਵਲ ਤੇ ਕਿ ਇੱਕ ਵਾਰੀ ਇਹਦੀ ਲੁੱਕ ਚੈੱਕ ਕਰਵਾਈ ਜਾਏ, ਕਿ ਇਹਦਾ ਲੈਵਲ ਚੈੱਕ ਕਰਵਾਇਆ ਜਾਏ, ਜਿਹੜਾ ਮਟੀਰੀਅਲ ਪੈ ਰਿਹਾ ਉਹ ਬਿਲਕੁਲ ਠੀਕ ਪੈ ਰਿਹਾ ਜਾਂ ਬੇਕਾਰ ਪੈ ਰਿਹਾ। ਜਦੋਂ ਵੀ ਆਪਾਂ ਕੋਸ਼ਿਸ਼ ਕਰਾਂਗੇ ਕਰਨ ਦੀ ਤੇ ਜਾਂ ਕਰਾਂਗੇ, ਇੱਕ ਤੇ ਪੋਲੀਟੀਕਲ ਦਬਾਅ ਹੁੰਦਾ ਹੈ, ਦੇਖੋ ਅਫਸਰਾਂ ਉੱਪਰ ਵੀ ਹੁਣ ਉਹਨਾਂ ਨੂੰ ਪਤਾ ਨਹੀਂ ਕਿ ਲਾਲਚ ਹੁੰਦਾ ਹੈ ਜਾਂ ਦਬਾਅ ਹੁੰਦਾ ਹੈ, ਉਸ ਕਰਕੇ ਉਹ ਗੱਲ ਨੂੰ ਠੱਪ ਕਰਨ ਵਾਸਤੇ ਹਮੇਸ਼ਾ ਉਲਟਾ ਸਾਡੇ ਤੇ ਦਬਾਅ ਬਣਾਇਆ ਜਾਂਦਾ। ਜਾਂ ਤੇ ਸਾਡੇ ਤੇ ਪੁਲਿਸ ਭੇਜ ਦੇਣਗੇ ਤੇ ਜਾਂ ਫਿਰ ਕੋਈ ਝੂਠੇ ਪਰਚੇ ਪਾ ਕੇ ਦਬਾਉਣ ਦੀ ਕੋਸ਼ਿਸ਼ ਕਰਨਗੇ ਤੇ ਜਾਂ ਫਿਰ ਧਮਕੀਆਂ ਭਰੇ ਫੋਨ ਕਾਲ ਆਣਗੇ ਤੇ ਕਹਿਣਗੇ ਕਿ ਚੁੱਪ ਰਹੋ ਜਾਂ ਬੋਲੋਗੇ ਤੇ ਅੰਦਰ ਜਾਓਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਵਾਰਡ ਨੰਬਰ 47 ਦੀ ਸਮੱਸਿਆ ਨੂੰ ਲੈ ਕੇ?
ਮੇਨ ਪਾਣੀ ਤੇ ਰੋਡ ਦਾ ਰਾਘਵ ਭਾਜੀ ਨੇ ਦੱਸ ਹੀ ਦਿੱਤਾ।
ਲਗਭਗ 6 ਮਹੀਨੇ ਹੋਏ ਆ, 6 ਮਹੀਨੇ ਇਹ ਬਣੇ ਨੂੰ ਹੋ ਗਏ ਆ ਤੇ ਲਗਭਗ 2 ਮਹੀਨੇ ਪਹਿਲਾਂ ਹੀ ਟੁੱਟ ਗਿਆ ਸੀਗਾ ਜੀ, 2 ਮਹੀਨੇ ਤੋਂ ਬਾਅਦ ਹੀ। ਤੇ ਬਾਕੀ ਪਾਣੀ ਨੂੰ 1.5 ਸਾਲ ਲਗਭਗ ਹੋ ਗਿਆ। ਪਹਿਲਾਂ 6-7 ਮਹੀਨੇ ਨੂੰ ਬੋਰਿੰਗ ਦੇ ਟਾਈਮ ਤੇ ਲੱਗ ਗਿਆ ਤੇ ਹੁਣ ਕਨੈਕਸ਼ਨ ਦੇਤੇ ਆ, ਪਾਣੀ ਇਦਾਂ ਆ ਰਿਹਾ, ਬੂੰਦ ਬੂੰਦ ਟਪਕ ਰਿਹਾ ਬਸ। ਤੇ ਕੀ ਫਾਇਦਾ ਸਾਨੂੰ ਇੰਨੇ 70-80 ਲੱਖ, ਪਤਾ ਨਹੀਂ ਇੰਨਾ ਹੀ ਲੱਗਿਆ ਹੋਊਗਾ ਸ਼ਾਇਦ ਅਪਰੋਕਸੀਮੇਟਲੀ, ਤੇ ਕੋਈ ਬੈਨੀਫਿਟ ਨਹੀਂ ਹੋਇਆ ਸਾਨੂੰ। ਤੇ ਬਾਕੀ ਸਾਫ ਸਫਾਈ ਦਾ ਵੀ ਬਹੁਤ ਬੁਰਾ ਹਾਲ ਆ। ਨਾਲੀ ਦੇਖ ਲਓ, ਉਧਰ ਕੈਮਰਾ ਤੁਸੀਂ ਮਾਰ ਲਿਓ ਬਾਅਦ ਚ। ਨਾਲੀ ਦਾ ਕੋਈ ਹਜੇ ਤੱਕ ਨਹੀਂ, ਕਦੋਂ ਦੀ ਨਾਲੀ ਬਣੀ ਹੈ, ਦੁਬਾਰਾ ਨਾ ਰਿਪੇਅਰ ਹੋਈ ਨਾ ਦੁਬਾਰਾ ਬਣੀ।
ਕੀ ਮੰਗ ਕਰਦੇ ਹੋ?
ਇਹ ਸਾਫ਼ ਹੋਣੀ ਚਾਹੀਦੀ ਨਾਲੀ, ਦੁਬਾਰਾ ਬਣਨੀ ਚਾਹੀਦੀ, ਨਾਲਾ ਚਾਹੀਦਾ, 10 11 ਫੁੱਟ ਨਾਲਾ ਵਾ ਤੇ ਪਾਣੀ ਹਾਂਜੀ, ਤੇ ਸਫਾਈ ਵੀ ਖੁਦ ਕਰਾ ਰਹੇ ਆ। ਕੋਈ ਇੱਥੇ ਆਂਦੇ ਬਸ ਘਰਾਂ ਅੱਗੇ ਥੋੜਾ ਬਹੁਤਾ ਕਰਕੇ ਚੱਲ ਜਾਂਦੇ ਆ ਜਿੰਨੇ ਵੀ ਆਪਣੇ ਸਫਾਈ ਕਰਮਚਾਰੀ ਆ, ਬਾਕੀ ਪੂਰੀ ਸਫਾਈ ਨਹੀਂ ਹੈ ਇੱਥੇ। ਮੇਨ ਗੱਲ ਹੈ ਨਾਲਾ ਵੀ ਨਹੀਂ ਸਾਫ਼, ਨਾਲਾ ਨਵਾਂ ਨਵਾਂ ਬਣਨਾ ਮੰਗਦਾ ਵਾ।
ਮੈਮ, ਸਾਡਾ ਇੱਕ ਪ੍ਰੋਗਰਾਮ ਚੱਲਦਾ ਜੀ ਸੁਣੋਂ ਜਨਾਬ, ਜਿਹਦੇ ਤਹਿਤ ਅਸੀਂ ਤੁਹਾਡੇ ਮੁਹੱਲੇ ਵਿੱਚ ਆਏ ਹਾਂ। ਮੁਹੱਲੇ ਦੇ ਵਿੱਚ ਹਾਲਾਤ ਇਹ ਸੀਗੇ ਵੀ ਗਲੀਆਂ ਨਾਲੀਆਂ ਦੇ ਬੁਰੇ ਹਾਲ ਆ, ਨਾਲੀਆਂ ਸਾਫ਼ ਨਹੀਂ ਹੈਗੀਆਂ, ਗੋਡੇ ਗੋਡੇ ਘਾਹ ਜੰਮਿਆ ਪਿਆ ਆ, ਕਿਸੇ ਤਰ੍ਹਾਂ ਦੀ ਸਫਾਈ ਨਹੀਂ ਹੈਗੀ। ਉੱਤੋਂ ਬਰਸਾਤਾਂ ਦੇ ਦਿਨ ਆ ਤੇ ਕਈ ਬਿਮਾਰੀਆਂ ਦੇ ਵੀ ਦਿਨ ਆ, ਡੇਂਗੂ ਵਗੈਰਾ ਦੇ। ਲੋਕ ਤਰਾਸਦੀ ਦੇ ਵਿੱਚ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਨਾ ਕਿ ਗਲੀਆਂ ਦਾ ਕੰਮ ਤੇ ਲੱਗਿਆ ਪਿਆ ਹੈ, ਠੀਕ ਹੈ, ਉਹ ਧੀਰੇ ਧੀਰੇ ਹੀ ਹੋਣਾ ਹੈਗਾ। ਪਹਿਲੇ ਕਿੰਨੇ ਚਿਰਾਂ ਦਾ ਗਲੀਆਂ ਦਾ ਕੰਮ ਨਹੀਂ ਲੱਗਦਾ ਪਿਆ ਸੀ, ਹੁਣ ਧੀਰੇ ਧੀਰੇ ਗਲੀਆਂ ਦਾ ਕੰਮ ਲੱਗ ਰਿਹਾ ਹੈ। ਨਾਲੇ ਬਰਸਾਤ 'ਚ ਥੋੜਾ ਘਾਹ ਘੂਹ ਤਾਂ ਹੋ ਹੀ ਜਾਂਦਾ। ਸਾਫ ਸਫਾਈ ਡੇਲੀ ਆਉਂਦੇ, ਡੇਲੀ ਸਾਫ ਸਫਾਈ ਕਰਨੇ ਨਾਲ ਸਫਾਈ ਵਾਲੇ ਆਉਂਦੇ ਆ। ਤੇ ਹੁਣ ਜਿਹੜਾ ਮਾੜਾ ਮੋਟਾ ਗਲੀਆਂ ਦਾ ਕੰਮ ਹੈ, ਉਹ ਧੀਰੇ ਧੀਰੇ ਹੋ ਰਿਹਾ ਹੈ, ਟਾਈਮ ਟੂ ਟਾਈਮ ਥੋੜਾ ਥੋੜਾ।
ਮੈਮ, ਜਦੋਂ ਤੁਸੀਂ ਕਹਿ ਰਹੇ ਵੀ ਸਫਾਈ ਵਾਲੇ ਡੇਲੀ ਆਉਂਦੇ ਆ, ਪਰ ਲੋਕਾਂ ਦਾ ਕਹਿਣਾ ਇਹ ਆ ਵੀ ਸਫਾਈ ਵਾਲਾ ਆਉਂਦਾ ਹੀ ਕੋਈ ਨਹੀਂ ਹੈਗਾ। ਦੂਜਾ ਮੈਮ, ਤੁਹਾਡੇ ਸ਼ਮਸ਼ਾਨ ਘਾਟ ਵੱਲ ਨੂੰ ਚੱਲੀਏ, ਉੱਥੇ ਦੋ ਢੇਰ ਲੱਗੇ ਆ ਜੀ ਕੂੜਿਆਂ ਦੇ। ਇੱਧਰ ਤੁਹਾਡੇ ਪਿੱਛੇ ਗੁਰਦੁਆਰੇ ਵੱਲ ਨੂੰ ਚੱਲੀਏ, ਉੱਧਰ ਨੂੰ ਢੇਰ ਲੱਗੇ ਆ ਜੀ। ਕਈ ਥਾਵਾਂ ਤੇ ਅਸੀਂ ਜਿਹੜੇ ਆ ਢੇਰ ਵੀ ਦੇਖੇ ਵੀ ਢੇਰ ਵੀ ਕੂੜੇ ਦੇ ਕਾਫੀ ਲੱਗੇ ਆ।
ਨਹੀਂ ਨਹੀਂ, ਇਹ ਜਿਹੜੇ ਤੁਸੀਂ ਸ਼ਮਸ਼ਾਨ ਘਾਟ ਲਾਗੇ ਰੱਖਿਆ, ਉਹ 44 ਨੰਬਰ ਵਾਰਡ ਹੈ, ਮੇਰਾ ਵਾਰਡ ਨਹੀਂ ਹੈ, ਠੀਕ ਹੈ। ਔਰ ਜਿਹੜਾ ਉਸ ਸਾਈਡ ਜਿਹੜਾ ਤੁਸੀਂ ਦੇਖਿਆ ਢੇਰ, ਉਹ ਵੀ ਮੇਰਾ 44 ਨੰਬਰ ਵਾਰਡ ਹੈ। ਜਿਹੜਾ ਮੇਰਾ ਏਰੀਆ ਹੈ, ਜਿਹੜਾ 47 ਨੰਬਰ ਵਾਰਡ ਹੈ, ਉਹ ਪੂਰਾ ਕਲੀਅਰ ਹੈ। ਆਂਦੇ ਡੇਲੀ ਮੁੰਡੇ, ਜਿਸਲੇ ਮਰਜ਼ੀ ਉਹਨਾਂ ਨੂੰ ਬੁਲਾਓ, ਉਸਲੇ ਆ ਜਾਂਦੇ ਆ।
ਹਾਂਜੀ। ਮੈਮ, ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਲੋਕਾਂ ਨੇ ਦੱਸੀ ਹੈ ਤੁਹਾਡੇ ਇੱਥੇ।
ਨਹੀਂ, ਦੇਖੋ, ਪੀਣ ਵਾਲੀ ਪਾਣੀ ਦੀ ਸਮੱਸਿਆ ਜਦੋਂ ਮੈਂ 5, 4, 4.5 ਸਾਲ ਪਹਿਲੇ ਜਦੋਂ ਐਮਸੀ ਹਾਈ ਬਣੇ ਸੀ ਤੇ ਉਸਲੇ ਪਾਣੀ ਦੀ ਬਹੁਤ ਸਮੱਸਿਆ ਸੀ ਤੇ ਮੇਰਾ ਮੇਨ ਹਾਂ ਕਿ ਮੈਂ ਪਾਣੀ ਦੀ ਸਮੱਸਿਆ ਹੀ ਸਾਰੀ ਇਹ ਹੱਲ ਕਰਨੀ ਹੈ। ਔਰ ਜਿਹੜੀ ਇੰਨੇ ਚਿਰਾਂ ਦੀ ਪਾਣੀ ਦੀ ਸਮੱਸਿਆ ਹੱਲ ਹੈ, ਆਪ ਹਾਈ ਖੂਹ ਤੇ ਬੋਰ ਕਰਕੇ ਉਹ ਪਾਣੀ ਜਿਹੜੇ ਮਹੱਲਿਆਂ 'ਚ ਨਹੀਂ ਹਾਂ, ਉਹ ਪਾਣੀ ਪਹੁੰਚਾਇਆ ਹੈ। ਨਾਲ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਟਿਊਬਵੈੱਲ ਲਗਵਾਇਆ ਹੈ ਮੇਰੇ ਵਾਰਡ ਨੂੰ, ਖਾਸ ਕਰ 47 ਨੰਬਰ ਵਾਰਡ ਨੂੰ ਜਿਹੜਾ ਟਿਊਬਵੈੱਲ ਮਿਲਿਆ ਹੈ, ਉਹ ਟਿਊਬਵੈੱਲ ਹੁਣ ਜਦੋਂ ਚਾਲੂ ਹੋਏਗਾ, ਸਾਰਿਆਂ ਨੂੰ ਪਾਣੀ ਘਰ ਘਰ ਪੁੱਜਣਾ ਹੀ ਪੁੱਜਣਾ ਹੈ।